ਭਾਰਤੀ ਕਿਸਾਨ ਜੁਨਨ ਇਕਤਾ ਓਗਰਾਹਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਕਰ ਦਿੱਤਾ ਗਿਆ ਐਲਾਨ ਬਠਿੰਡਾ ਲੋਕ ਸਭਾ ਹਲਕਾ ਦੇ ਉਮੀਦਵਾਰ ਅਤੇ ਸੰਗਰੂਰ ਲੋਕ ਸਭਾ ਹਲਕਾ ਦੇ ਉਮੀਦਵਾਰ ਦੀ ਕੋਠੀਆਂ ਦੇ ਮੂਹਰੇ ਦਿੱਤਾ ਜਾਵੇਗਾ ਪੱਕਾ ਧਰਨਾ ਅਤੇ ਪਿੰਡਾਂ ਦੇ ਵਿੱਚ ਕੀਤਾ ਜਾਵੇਗਾ ਇਹਨਾਂ ਦਾ ਘਰਾਓ ਵੀਰਵਾਰ ਨੂੰ 12 ਵਜੇ ਦੇ ਲਗਭਗ ਬਠਿੰਡਾ ਦੇ ਟੀਚਰ ਹੋਮ ਵਿਖੇ ਭਾਰਤੀ ਕਿਸਾਨ ਜੁਨਨ ਇਕਤਾ ਓਗਰਾਹਾਂ ਦੇ ਪੰਜਾਬ ਪ੍ਰਧਾਨ ਜਗਿੰਦਰ ਸਿੰਘ ਬਗਰਾਹਾਂ ਪਹੁੰਚੇ ਅਤੇ ਉਨ੍ਹਾਂ ਕਿਹਾ ਕਿ ਅਸੀਂ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਹਾਂ ਲੇਕਿਨ ਪੰਜਾਬ ਸਰਕਾਰ ਦੇ ਕੰਨੇ ਤੇ ਕੋਈ ਜੂਨੀ ਸਰਕਾਰੀ ਜਿਸ ਨੂੰ ਲੈ ਕੇ ਅੱਜ ਉਨ੍ਹਾਂ ਵੱਲੋਂ ਐਲਾਨ ਕੀਤਾ ਗਿਆ ਕਿ 5 ਮਈ ਤੋਂ ਬਟਿੰਡਾ ਲੋਕ ਸਭਾ ਹਲਕਾ ਦੇ ਉਮੀਦਵਾਰ ਦੀ ਕੋਠੀ ਦੇ ਬਾਹਰ ਅਤੇ ਸੰਗੂਰ ਲੋਕ ਸਭਾ ਹਲਕਾ ਦੇ ਉਮੀਦਵਾਰ ਦੀ ਕੋਠੀ ਦੇ ਬਾਹਰ ਉਨ੍ਹਾਂ ਵੱਲੋਂ 5 ਮਈ ਤੋਂ ਪੱਕਾ ਦਰਨਾ ਦਿੱਤਾ ਜਾਵੇਗਾ ਤੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੀ ਘੇਰਿਆ ਜਾਵੇਗਾ ਇਹਨਾਂ ਦਾ ਘਰਾਉ ਕੀਤਾ ਜਾਵੇਗਾ ਅੱਜ ਦੀ ਪ੍ਰੈਸ ਕਾਨਫਰੰਸ ਸਾਥੀਓ ਸਿਰਫ ਇਹ ਜਿਹੜੀ ਕਾਰਸੀਆਂ ਪਿੰਡ ਦੇ ਵਿੱਚ ਕਰ ਰਹੇ ਆ ਇਹ ਪੰਜਾਬ ਸਰਕਾਰ ਨਾਲ ਜੁੜਨੀਆਂ ਮੰਗਾਂ ਦੇ ਆਧਾਰ ਤੇ ਅਸੀਂ ਜਿਹੜੀ ਇਹ ਕਰ ਰਹੇ ਆ ਪ੍ਰੈਸ ਕਾਨਫਰੰਸ ਜਿਹਨੀਆਂ ਲੰਮੇ ਸਮੇਂਿਆਂ ਮੰਗਾ ਨੇ ਇਹ ਜਿਹੜੀਆਂ ਅੱਜ ਦੀਆਂ ਮੰਗਾ ਨੇ ਬਹੁਤ ਚਿਰ ਤੋਂ ਲਟਕਦੇ ਨੇ ਜਿਹਦੇ ਤੇ ਅਸੀਂ ਲਗਾਤਾਰ ਸੰਦਰਸ਼ ਕਰ ਰਹੇ ਹਾਂ ਜਿਵੇਂ ਭਾਤ ਖਾਲਾ ਪ੍ਰੋਜੈਕਟ ਹੈ ਕੜੇ ਮਰੀ ਹੈ ਈ ਨਾਲ ਹੋਇਆ ਨੁਕਸਾਨ ਫਸਲਾਂ ਦਾ ਨੁਕਸਾਨ ਗੈਸ ਲਾਈਨ ਪਾਈਪ 10 ਘਰਾਂ ਦਾ ਨੁਕਸਾਨ ਹੋਇਆ ਹੋਇਆ ਹੈ ਜਿਹੜੇ ਉਹ ਨੁਕਸਾਨ ਜਿਹੜੇ ਉਹ ਮਾਮਲੇ ਜਿਹੜੇ ਮਤਲਬ ਚੋਣ ਜਾਬਤੇ ਦੇ ਵਿੱਚ ਵੀ ਦਿੱਤੇ ਜਾ ਸਕਦੇ ਨੇ ਜਿਹੜੇ ਵੰਡੇ ਜਾ ਸਕਦੇ ਨੇ ਜਿਹੜੇ ਪਹਿਲਾਂ ਤੋਂ ਆਏ ਪਏ ਨੇ ਜਿਹੜੀ ਸਰਕਾਰ ਉਹ ਤੇ ਕਾਲ ਮਟੋਲ ਕਰ ਰਹੀ ਹੈ ਅਸੀਂ ਇਹ ਤੇ ਇਸ ਬੰਦ ਚ ਦੋ ਦਿਨ ਦਾ 5 ਤਰੀਕ 5 ਮਈ ਨੂੰ ਮੀਤਿਆਰ ਜਿਹੜਾ ਸੰੂਰ ਦਾ ਉਮੀਦਵਾਰ ਹੈ ਪਾਰਲੀਮੈਂਟ ਹਲਕੇ ਦਾ ਤੇ ਬਰਨਿੰਦ ਸਿੰਘ ਖੁੰਡਿਆ ਉਹਨਾਂ ਦੇ ਘਰਾਂ ਦੇ ਅੱਗੇ ਅਸੀਂ 5 ਤਰੀਕ ਦੇ ਧਰਨੇ ਦਾ ਇੱਕ ਦਾ ਪ੍ਰੋਗਰਾਮ ਕੀਤਾ ਹੋਇਆ ਉਹ ਅਸੀਂ ਕਰ ਰਹੇ ਹਾਂ ਇਹ ਸਰਕਾਰ ਸਾਡੀਆਂ ਗੱਲਾਂ ਨਹੀਂ ਕਾਮ ਢੋਲ ਕਰ ਰਹੀ ਹੈ ਸਿੱਧ ਤਨ ਦੀ ਗੱਲ ਇਹ ਹੈ ਵੀ ਕਈ ਥਾਵਾਂ ਤੇ ਤਾਂ ਜਿਨੀ ਮਾਮਜੇ ਆਏ ਪਏ ਨੇ ਗੜੇ ਮਾਰਦੇ ਉਹ ਬੰਡੇ ਨਹੀਂ ਜਾ ਰਹੇ ਕੱਲ ਹੀ ਸਾਡੀ ਡੀਸੀ ਨਾਲ ਮੀਟਿੰਗ ਹੋਈ ਹੈ ਉਹ ਡੀਸੀ ਸਾਹਿਬ ਕਹਿ ਰਹੇ ਨੇ ਵੀ ਹਾਂ ਜੀ ਮਾਮਜਾ ਤਾਂ ਆਇਆ ਪਿਆ ਜੀ 1 ਕਰੋੜ ਪਲੱਸ ਕੁਝ ਮਾਮਜਾ ਤੇ ਕੁਝ ਪਿੰਡਾਂ ਦਾ ਮਾਮਜਾ ਪੰਡਨ ਵਾਲਾ ਹੁਣ ਜਿਹੜਾ ਮਾਮਜਾ ਆਇਆ ਪਿਆ ਫਿਰ ਉਹ ਬੰਡੇ ਕਿਉਂ ਨਹੀਂ ਜਾ ਰਹੇ ਤੁਸੀਂ ਹੈਰਾਨ ਹੋਵੋਗੇ ਵੀ ਗੈਸਲਾਈਨ ਪਾਈਪ ਦੇ ਮਾਮਜੇ ਦਿੱਤੇ ਨੇ ਕਿਸਾਨਾਂ ਨੂੰ ਇੱਕ ਜਗ੍ਹਾ ਤੇ 2 ਲੱਖ ਰੁਪਇਆ ਪਰ ਏਕੜ ਦਾ ਤੇ ਜਿੱਥੇ ਜਦੋਂ ਉਹ ਸੰਘਰਸ਼ ਕੀਤਾ ਉਹਨਾਂ ਦੇਤੇ ਤੇ ਕਿਸੇ ਜਗ੍ਹਾ ਤੇ 24 ਲੱਖ ਰੁਪਇਆ ਪਰ ਏਕੜ ਦਾ ਮਾਮਲਾ ਦੱਸਦਾ। ਯਾਨੀ ਇਹ ਜਿਹੜੇ ਐਨੇ ਫਰਕ ਨੇ ਜਿਹੜੀ ਮਤਲਬ ਭਗਮਤਪਨ ਸਰਕਾਰੀ ਕਹਿੰਦੀ ਸੀ ਵੀ ਜੜ ਮੈਂ ਇਹਦਾ ਗਰਦੌਰੀਆਂ ਤੋਂ ਪਹਿਲਾਂ ਦੇ ਦਿਆ ਕਰੂੰਗਾ ਗਰਦੌਰੀਆਂ ਕਰਨੀ ਲੋੜ ਹੀ ਨਹੀਂ ਪੈਣੀ। ਤੁਹਾਨੂੰ ਐ ਜੱਚੀ ਗੱਲ ਵੀ ਇਹਦਾ ਮਤਲਬ ਗੱਲ ਫੋਕੀ ਹੈ। ਵੀ ਕਿਸੇ ਕਰਨੀਆਂ ਗਰਦੌਰੀਆਂ ਕਰੇ ਤਾਂ ਤੁਹਾਨੂੰ ਕੰਪ ਦਾ ਲੱਗ ਕੇ ਵੀ ਨੁਕਸਾਨ ਦਾ ਮਾਮਲਾ ਕਿਤੇ ਕਿਤੇ ਹੋਇਆ ਕਿਹੜਾ ਕਿਹੜਾ ਕਿੰਨਾ ਕਿੰਨਾ ਹੋਇਆ। ਯਾਨੀ ਉਹ ਮਾਮਲੇ ਵੀ ਜਿਹੜੇ ਦੇ ਰਹੇ ਨੇ ਉਹ ਵੀ ਨਾ ਮਾਤਰਨੇ। ਯਾਨੀ ਅਸੀਂ ਕਹਿ ਰਹੇ ਹਾਂ ਵੀ ਜਦੋਂ 100% ਵਾਮਜਾ ਹੋ ਗਿਆ ਫਰਜ਼ ਕਰ ਲਓ ਹੁਣ ਕਿਸੇ ਕਿਸਾਨ ਦੇ ਖੇਤ ਨੂੰ ਅਗਰ ਆ ਗਈ ਅਗਰ ਅਗਰ ਨੂੰ 100% ਵਾਮਜਾ ਮਿਲਣਾ ਚਾਹੀਦਾ ਤਾਂ ਪਤਾ ਹੀ ਹੈ ਉਹਦਾ ਕੁਝ ਨਹੀਂ ਬਚਦਾ ਉਹਦਾ ਤਾਂ ਫਸਲ ਤੋਂ ਬਿਨਾਂ ਉਹਦੇ ਦਰਖਤਾਂ ਦਾ ਨੁਕਸਾਨ ਤੇ ਹੋਰ ਨੁਕਸਾਨ ਵੀ ਕਿੰਨੇ ਹੋ ਜਾਂਦੇ ਨੇ ਨਾਲ ਉਥੇ ਵੀ ਜੇ ਨਹੀਂ 100% ਵਾਮਜਾ ਦੀ ਉਧਰ ਵੀ ਕੀ ਹੈ ਕਿੰਨੇ ਸਰਕਾਰ ਕੋ ਅਸੀਂ 17000 ਰੁਪਏ ਪ੍ਰਾਏ ਪਰ ਏਕੜ ਦਾ ਵਾਮਜਾ ਦਾ ਟੈਅ ਕਰਵਾਇਆ ਸੀ ਤੇ ਇਹ ਸਾਡੀ ਆਮ ਆਦਮੀ ਦੀ ਸਰਕਾਰ ਨੇ 15 ਕਰ ਦਿੱਤਾ 15 ਤੋਂ ਵੀ ਯਾਨੀ ਫੇਰ ਇਹ 7.5 ਤੋਂ ਅਗੇ ਪੋਨੇ ਘਾੜ ਕੇ ਆ ਗਏ ਹੁਣ 54 ਦੀ ਫੜਿਆ ਉਹ ਵੀ ਜਿਹਨੇ ਬਹੁਤ ਸਾਰੇ ਲੋਕ ਕਿਸਾਨਾਂ ਦਾ ਦਿੱਤੇ ਨੇ ਉਦੋਂ ਹੈਰਾਨ ਕਰਨ ਵਾਲੀ ਗੱਲ ਤੁਸੀਂ ਸੁਣੋਗੇ ਹੋਰ ਵੀ ਕਹਿੰਦੇ ਵੀ ਇਹ ਕੇਂਦਰ ਦੀ ਪਾਲਿਸੀ ਆ ਕਿਸੇ ਦਾ ਜੇ 20 ਕਿਲੋ ਦਾ ਨੁਕਸਾਨ ਹੋ ਗਿਆ 15 ਕਿਲੋ ਦਾ ਨੁਕਸਾਨ ਵੀ ਹੋ ਗਿਆ ਤਾਂ ਸਿਰਫ ਉਹਨੂੰ 5 ਕਿਲਿਆਂ ਦੇ ਦੇ ਲੂਗਾ ਇਹ ਨੁਕਸਾਨ ਬਾਕੀ ਇਹਦਾ ਮਤਲਬ ਜਿਹੜਾ 5 ਕਿਲਿਆਂ ਤੋਂ ਵੱਧ ਦਾ ਨੁਕਸਾਨ ਹੋ ਗਿਆ ਕੋਈ ਦੁਨੀਆ ਦੇ ਵਿੱਚ ਹੈ ਹੀ ਜੀ ਰਵਾਇਤ ਵੀ ਵੱਧ ਦਾ ਨੁਕਸਾਨ ਦੀ ਫਿਰ ਜ਼ਿੰਮੇਵਾਰੀ ਕਿਹਦੀ ਆ ਭਾਈ ਉਹ ਕੋਣ ਭਰੂ ਜਿਹੜੇ ਕਿਸਾਨ ਨੇ 20 ਕੀਲੇ ਲੈ ਕੇ ਠੇਕੇ ਤੇ ਜ਼ਮੀਨ ਦਾ 80000 ਰੁਪਏ ਨੂੰ ਠੇਕੇ ਦਾ ਮਾਮਲਾ ਦੇ ਤਾ ਪਹਿਲਾਂ ਜੇ ਉਹਦਾ ਵੀ ਨੁਕਸਾਨ ਹੋ ਗਿਆ ਤਾਂ ਉਹਨੂੰ 5 ਏਕੜ ਦੇ ਮਾਮਲੇ ਦਾ ਤੇ ਮਿਲੂਗਾ ਉਹ ਵੀ 5400 6800 7000 ਤੱਕ ਉਹਦਾ ਵੀ ਪਰਸੈਂਟੇਜ ਨਹੀਂ ਜਿਹੜਾ ਜ ਨਹੀਂ ਖਰਚਾ ਵੀ ਨਹੀਂ ਮੁੜਦਾ ਇਸ ਕਰਕੇ ਬਾਰ ਬਾਰ ਕਹੀ ਜਾਂਦੇ ਨੇ ਕਿਸਾਨ ਭਾਈ ਕਿਸਾਨਾਂ ਸਰਕਾਰ ਜਾ ਕਿਵੇਂ ਚੜ ਗਿਆ ਛੋਟੀਆਂ ਨੀਤੀਆਂ ਨੇ ਕਿਸਾਨ ਮਾਰੇ ਆ ਸੰਘਰਸ਼ ਕਰ ਰਹੇ ਨੇ ਉਹਦਣ ਦੇ ਲਗਾਤਾਰ ਬੈਠੇ ਨੇ ਬਟਿੰਡੇ ਵਾਲੇ ਕਿੰਨਾ ਚਿਰ ਡੀਸੀ ਦੇ ਆ ਜਿਹੜਾ ਬਟਿੰਡੇ ਡੀਸੀ ਦੇ ਦਫਤਰ ਦੇ ਵਿੱਚ ਇਹ ਡੀਸੀ ਵਾਲੇ ਜਾਣਕਾਰੀ ਮਿਲੀ ਆ ਵੀ ਇਹ ਗੱਲ ਕਰਨ ਨੂੰ ਹੀ ਤਿਆਰ ਨਹੀਂ ਕਿਸੇ ਨਾਲ ਮਾ ਦਾ ਉਦੋਂ ਗੱਲ ਕਰਦੇ ਨੇ ਹੁਣ ਜੇ ਇਹਨਾਂ ਨੂੰ ਬਲੋਂ ਘੇਰ ਲੀਏ ਤਾਂ ਤੁਸੀਂ ਸਵਾਲ ਕਰੋਂਗੇ ਜੀ ਪਹਿਲਾਂ ਪੁੱਛ ਲੈਂਦੇ ਪੁੱਛ ਕੀ ਲੈਂਦੇ ਇਹਨਾਂ ਨੂੰ ਯਾਨੀ ਹੁਣ ਇਹ ਜਦੋਂ ਆ ਆ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਆ ਕੱਲ ਨੂੰ ਤਾਂ ਇਹ ਤੁੰਗੇ ਗੱਲ ਸਾਡੀ ਕਿਉਂਕਿ ਪ੍ਰੈਸ ਕਾਨਫਰੰਸ ਕਰਕੇ ਅਸੀਂ ਦਸਤਾਵੇਜ਼ ਦਾ ਧਰਨੇ ਨੂੰ ਲੱਗਿਆ 5 ਦਿਨ ਇਹ ਨੂੰ ਪਹਿਲਾਂ ਕਿਸੇ ਨੇ ਨਹੀਂ ਤੇ ਅੱタル ਮਟਰ ਮੀਟ ਹੈਰਨਾ ਦੋ ਮੀਟਿੰਗਾਂ ਹੋ ਗਈਆਂ ਅਜਿਹਾ ਜਹਾਗੀਰ ਦਾ ਮਸਲਾ ਜਿਹੜਾ ਜ਼ਮੀਨ ਦਾ ਲਟਕਦਾ ਉਹ ਕੁੜੀ ਮਾਲਕ ਹੈ ਉਹਦੇ ਤੇ ਬਕਾਇਦਾ ਉਹਦੀ ਮਾਲਕੀ ਨਹੀਂ ਹੈ ਉਹਦੇ ਸਟੇ ਲੱਗੀ ਹੋਈ ਹੈ ਉਹ ਵਕੀਲ ਨੇ ਕਿਸੇ ਨੇ ਉਹਦੇ ਪੱਖ ਉਸ ਦੇ ਕੋਰਸ ਨੇ ਨੀਂਨ ਕੋਲਿਆ ਕਿ ਸਟੇ ਤਾਂ ਤੇ ਹੈ ਹੀ ਨਹੀਂ ਜੀ 2012 ਦੀ ਸਟੇ ਹੈ ਤੇ 2000 ਮਾਲਕ ਦੇ ਵਿੱਚ ਅਪੋਜੀਸ਼ਨ ਪਾਰਟੀ ਨੂੰ ਮਾਲਕ ਬਣਾਇਆ ਹੋਇਆ ਹੈ ਜੇ ਨੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਜੜੀਆਂ ਬਾਪ ਰਹੀਆਂ ਨੇ ਜਿਹਦੇ ਚ ਐਂ ਕਹਿੰਦੇ ਨੇ 15 ਦਿਨਾਂ ਚ ਹੱਲ ਕਰ ਦਾਂਗੇ ਹਫ਼ਤੇ ਚ ਹੱਲ ਕਰ ਬੋਨਾਂ ਵੱਲ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ ਜਦੋਂ ਇਹ ਘਰੇ ਨੇ ਨਹੀਂ ਤੇਰੇ ਨੇ 13 ਸੀਟਾਂ ਜਿੱਤਾਂਗੇ ਜਿੱਤੋਂ ਜਿੱਤੋਂਗੇ ਕਿੰਨਾਂ ਦੇ ਸਰਤੇ ਬਈ ਆਉਂਗੇ ਇਹ ਜਿੰਨਾ ਦੇ ਕੋਲੇ ਸਾਨੂੰ ਕਿਹਾ ਜਾਂਦਾ ਵੀ ਤੁਸੀਂ ਲੋਕ ਤਾਂ ਵੋਟਾਂ ਲੜ ਰਹੇ ਨੇ ਤੁਸੀਂ ਧਰਨੇ دار ਹੋ ਸਾਡਾ ਤਾਂ ਕੰਮ ਹੀ ਸੰਤਾ ਜੇ ਇਹਨਾਂ ਦੀ ਵੋਟਾਂ ਹੋਣ ਲੋਕਾਂ ਨੂੰ ਗਮਰਾ ਕਰਕੇ ਝੂਠ ਬੋਲ ਕੇ ਤੁਸੀਂ ਵੋਟਾਂ ਲੈ ਕੇ ਕੁਰਸੀ ਹਾਸਲ ਕਰਨ ਦੀ ਛੁੱਡੀ ਮੌਸਮ ਹੈ ਤਾਂ ਸਾਡਾ ਵੀ ਇਹੀ ਛੁੱਡੀ ਕਮਜ਼ੋਰੀ ਨੂੰ ਮੁੱਢਿਆ ਹੋਇਆ ਗੁੱਡੇ ਤੇ ਐਕਸ਼ਨ ਕਰਕੇ ਆਪਣੀਆਂ ਮੰਗਾਂ ਛੋਡੇ ਦਲਤੋਂ ਤੇ ਗੋਡਾ ਧਰ ਕੇ ਖੋਲਾ ਮਨਵਾਈਏ ਸਾਡਾ ਕਿਹੜਾ ਅਧਿਕਾਰ ਨਹੀਂ ਭਗਵੰਤ ਮਾਣੇ ਕਹਿੰਦਾ ਹੁੰਦਾ ਨਾ ਸੱਤਾ ਜਾਇ ਨੂੰ ਸਵਾਲ ਪੁੱਛੋ ਸੱਤਾ ਨੂੰ ਸਵਾਲ ਪੁੱਛਨਾ ਸੱਤਾ ਜਾਇ ਨੂੰ ਤੁਹਾਡੇ ਘਰੇ ਜਾ ਕੇ ਸਵਾਲ ਪੁੱਛਣ ਲੱਗ ਰਿਹਾ ਸਰਮੋਸ ਦੱਸੋ ਆਹ ਮਾਮਲਾ ਕੌਣ ਦੇਊਗਾ ਆ ਗੱਲਾਂ ਨੇ ਜਵਾਬ ਕੌਣ ਦੇਊਗਾ ਭੇਡ ਦਾ ਬੱਕਰੀ ਦਾ ਮਰੇ ਦਾ ਪੈਸਾ ਕੌਣ ਦੇਊਗਾ ਗੜੇ ਮਾਰੀ ਦਾ ਨੁਕਸਾਨ ਕੌਣ ਦੇਊਗਾ ਅਗਰ ਸੜੀ ਫਸਲ ਦਾ ਨੁਕਸਾਨ ਕੌਣ ਦੇਊਗਾ ਇਹਦੇ ਜਿੰਨੇ ਵਾਰ ਕੌਣ ਨੇ ਤੁਸੀਂ ਕਹਿ ਰਹੇ ਹੋ ਮੈਂ ਕਿਸਾਨਾਂ ਦਾ ਪੁੱਤਾਂ ਮੈਂ ਤਾਂ ਇੰਜਣ ਦੇ ਸਾਇਲੈਂਸਰ ਮੂਰੇ ਮੰਜੀ ਟਾ ਕੇ ਪਹਿਲਾਂ ਹੁੰਦਾ ਸੀ ਜੇ ਤੈਨੂੰ ਇੰਨਾ ਗੱਲਾਂ ਦਾ ਪਤਾ ਹੈ ਮੈਂ ਕਿਸਾਨ ਐਨੇ ਸੰਕਟ ਦੇ ਨਾਲ ਇਰਨ ਵਿੱਚ ਗੱਲ ਦਾ ਵੀ ਪਤਾ ਵੀ ਉਹਨਾਂ ਦੇ ਘਰੇ ਰੋਟੀ ਪੱਕਦੀ ਹੋਣੀ ਜਿਹਦੀ ਸਾਰੀ ਦੀ ਸਾਰੀ ਫਸਲ ਅਗਰਾਂਲ ਮੱਚ ਗਈ ਉਹਨਾਂ ਘਰਾਂ ਦੇ ਰੋਟੀ ਪੱਕਦੀ ਹੋਣੀ ਕਿੰਨਾ ਦੀ ਗੜਿਆਂ ਨੇ ਮਾਰਤੀ ਜਿਹੜੀ ਕੱਲ ਨੂੰ ਆ ਜਾਣੀ ਸੀ ਘਰਾਂ ਘਰਾਂ ਦੇ ਵਿੱਚ ਤੁਸੀਂ ਉਹਨਾਂ ਦੇ ਨੁਕਸਾਨ ਨੂੰ ਨਾ ਗਰੀਬਾਂ ਦਾ ਭਲਾ ਕੀ ਹਾਲ ਹੋ ਜਿਨ੍ਹਾਂ ਦੇ ਕੋਲੇ ਟ ਹੈਗੇ ਜਿਨ੍ਹਾਂ ਦੇ ਛੱਤ ਨਹੀਂ ਹੈ ਸਿਰ ਤੇ ਮਹਿਨ ਨੂੰ ਜਿਨ੍ਹਾਂ ਦੇ ਘਟ ਹੈਗੇ ਸਾਰੇ ਸਾਰੇ ਮਕਾਨ ਹੈਗੇ ਉਹਨਾਂ ਦਾ ਦੱਸੋ ਕੀ ਆ ਇਸ ਕਰਕੇ ਅਸੀਂ ਇਹ ਸਰਕਾਰ ਨੂੰ ਕੰਨ ਤੱਕ ਪਹੁੰਚਾਉਣਾ ਚਾਹੁੰਦੇ ਆ ਤੁਹਾਡੇ ذریعے ਅਸੀਂ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਜਾਂ ਇਹ ਮਸਲੇ ਦਾ ਹੱਲ ਕਰ ਦਿਓ ਜਾਂ ਫਿਰ ਇਸ ਇਸ ਮਸਲੇ ਵਾਸਤੇ ਸਾਡੇ ਅੰਦੋਲਨ ਦੇ ਸਾਹਮਣੇ ਆ ਕਰਨ ਵਾਸਤੇ ਤੁਸੀਂ ਯਾਰੋ ਤੇ ਅਸੀਂ ਪੰਜ ਤਰੀਕ ਤੋਂ ਇਹ ਦੋਨੇ ਪ੍ਰੋਗਰਾਮ ਕਰਨ ਨੂੰ ਪਿਆਰ ਖੁਲੀਆਂ ਦੇ ਵੀ ਨਾਮਾਂਗੇ ਦਰਮੀਦ ਖੁਲੀਆਂ ਦੇ ਵੀ ਤੇ ਮੀਟ ਹੈਰ ਦੇ ਵੀ ਪੰਜ ਮੋਟਾ ਮਰ ਲਾਵਾਂਗੇ ਤੇ ਇਹਦਾ ਨਫਾ ਨੁਕਸਾਨ ਜਿਹੜਾ ਹੋਵੇ ਦੀ ਜ਼ਿੰਮੇਵਾਰੀ ਸਰਕਾਰ ਦੀ ਚੱਤੇ ਗੰਦੀ ਬਿਲਕੁਲ ਸਪਸ਼ਟ ਕਿਹਾ ਜਾ ਰਿਹਾ ਵੀ ਆ ਮਾਰੇ ਬਾਅਦ ਦਾ ਕੋਈ ਵਿਰੋਧ ਇੱਕ ਮਿੰਟ ਦੀ ਬਾਤ ਐਸਾ ਪਹਿਲਾਂ ਕਰ ਨਹੀਂ ਫਿਰ ਕਰ ਲਾਂਗੇ ਬਿਲਕੁਲ ਹੈਗੀ ਥੋੜਾ ਜਿਹਾ ਜਿਹੜਾ ਕੋਈ ਚੱਲ ਰਿਹਾ ਲਗਾਤਾਰ ਕਹਿੰਿਆ ਨੇ ਜ਼ਿਕਰ ਕੀਤਾ ਹੈ ਇਹ ਕੰਮ ਤੋਂ ਪਹਿਲਾਂ ਤੁਹਾਡਾ ਸਭ ਨਾਲ ਧੰਨਵਾਦ ਕਰਦਾ ਮੈਂ ਕਿ ਮੈਂ ਤੁਸੇ ਸਾਡੇ ਛੋਟੇ ਜਿਹੇ ਸੱਡੇ ਤੇ ਤੁਸੀਂ ਕਾਫੀ ਕਸਾੜੀ ਰੁਕ ਦੇ ਵਿੱਚ ਪਹੁੰਚਿਓ ਕਿਉਂਕਿ ਇਹ ਉਹ ਮੰਦਾ ਮਸਲੇ ਲੰਮੇ ਨੇ ਜੇ ਵੈਸਪਾ ਪਲਾਨ ਦੀ ਗੱਲ ਕਰਨੀ ਹੋਵੇ ਤਾਂ ਸਾਲ ਭਰ ਦਾ ਹੋ ਗਿਆ ਇਹਨੂੰ ਸਾਲ ਭਰ ਸਮਝੌਤਾ ਹੋਏ ਨੂੰ ਹੋਗਾ ਆਹੀ ਗੜੇਮਾਰੀ ਹੈ ਜਿਹੜੀ ਪਹਿਲੀ ਗੜੇਮਾਰੀ 2 ਮਾਰਚ ਨੂੰ ਹੋਈ ਹੈ ਅਸੀਂ 2 ਮਾਰਚ ਤੋਂ ਬਾਅਦ ਹੀ ਹੱਥ ਆ ਗਿਆ ਆਪਣੀ ਗੱਲ ਦੀ ਗੱਲ ਕਰ ਸਕਦਾ ਆਹੀ ਅਗਲਾ ਦਿਨ ਪਸ਼ਨਾਗਰ ਸਾਲ ਹੈ ਮਨਮੋਹਿਤ ਕੁਤਰਾ ਜੀ ਜਿਹੜੇ ਤੋਂ ਲੋਕ ਸਭਾ ਤੋਂ ਦਿੱਲੀ ਦੀ ਚੋਣ ਵੀ ਕਰ ਰਹੇ ਆ ਬਫੇ ਦੀ ਕਿਉਂ ਪਿੰਡ ਦਾ ਕੀ ਆਇਆ ਪਰ ਹਰੇਕ ਤੱਕ ਕੰਨੇ ਕੋਈ ਰਹਿਣਾ ਤੋਂ ਮੈਨਾਂ ਪੁੱਛੀ ਇਹ ਸੋ ਰਾਵਾਂ ਅਸੀਂ 4 ਤਰੀਕ ਤੋਂ ਲੈ ਕੇ 25 ਤਰੀਕ ਤੱਕ ਡੀਸੀ ਦਫ਼ਤਰ ਅੱਗੇ ਰੱਖਿਆ ਗੁਰਦੁਆਰਾ ਚੰਡੀਗੜ੍ਹ ਦੇ ਇਹਨਾਂ ਦਿਨਾਂ ਦੌਰਾਨ ਸਾਰੇ ਲੱਗ ਭਗਾਈ ਮੈਂਦਾ ਸਭਾ ਨਾਲ ਤੇ ਖੁੱਡੀਆਂ ਸਭਾ ਨਾਲ ਚਾਰ ਮੀਟਿੰਗਾਂ ਹੋਣ ਚਾਰੇ ਮੀਟਿੰਗਾਂ ਦੇ ਵਿੱਚ ਤੁਰਤ ਹੋਣ ਚਾਹਦੇ ਆ ਦੇ ਸੀਆਬੂ ਕਹਿੰਦੇ ਇਹਦਾ ਮਸਲਾ ਹੱਲ ਕਰੋ ਪਰ ਬਾਅਦ ਦੇ ਵਿੱਚ ਪਤਾ ਲੱਗਾ ਜਿਹੜਾ ਕਹਿੰਦੇ ਉਹ ਉੱਥੇ ਦਾ ਉੱਥੇ ਰਹਿੰਦਾ ਕਿਉਂਕਿ ਅਸੀਂ ਤਾਂ ਇਹ ਲੈਨੇ ਆਂ ਵੀ ਅਸਲ ਵਿੱਚ ਇਹ ਦੀਵਾਲੀ ਮੰਤਰੀ ਹੈ ਕੈਬਨਿਟ ਮੰਤਰੀ ਹੈ ਆਈ ਨੀਤ ਇਹਦਾ ਜ਼ਿਕਰ ਵੀ ਪਾਇਨਾ ਨੇ ਜੋ ਤੁਰੰਤ ਭਲਾ ਕਿਸੇ ਅਫਸਰ ਨੂੰ ਫੋਨ ਕਰਦੇ ਆ ਉਹ ਅਫਸਰ ਹੈ ਜੇ ਫੋਨ ਤੇ ਕੋਈ ਅਮਲੀ ਨਹੀਂ ਹੋ ਰਿਹਾ ਇਹਦਾ ਮਤਲਬ ਇਹ ਵਾੜਾ ਵੀ ਸਾਡੇ ਮੂੰਹ ਤੇ ਫੋਨ ਉਧਰਾਂ ਕਰ ਦਿੰਦੇ ਆ ਤੇ ਮਗਰੋਂ ਅਸਲੀ ਫੋਨ ਕਰਦੇ ਆ ਉਹਨਾਂ ਨੂੰ ਵੀ ਨਹੀਂ ਇਹਨਾਂ ਦੀ ਸੁਣਨੀ ਜੀ ਐਸ ਕਰਕੇ ਅਸੀਂ ਜਿੱਥੇ ਤੁਸੀਂ ਸਵਾਲ ਵੀ ਕਰ ਰਹੇ ਸੀ ਵੀ ਅਸੀਂ 5 ਤਰੀਕ ਤੋਂ ਉਹਨਾਂ ਦੇ ਦੋਨਾਂ ਕੈਬਨਲ ਮੰਤਰੀਆਂ ਦੇ ਘਰਾਂ ਅੱਗੇ ਦਾ ਬਰਛਣੇ ਬੇਛਣੇ ਤੇ ਨਾਲ ਹੀ ਅਸੀਂ ਉਸੇ ਦਿਨ ਤੋਂ 5 ਤਰੀਕ ਤੋਂ ਲੈ ਕੇ ਇਹਨਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਸਖਤ ਵਿਰੋਧ ਕਰਨ ਦਾ ਫੈਸਲਾ ਕੀਤਾ ਕਿਉਂਕਿ ਪਹਿਲਾਂ ਇਸ ਕੇਮ ਦਾ ਸੱਦਾ ਆਇਆ ਹੋਇਆ ਅਸੀਂ ਭਾਜਪਾ ਦਾ ਡਟ ਕੇ ਵਿਰੋਧ ਕਰਦੇ ਆ ਸਾਰਿਆਂ ਨੇ ਇੱਥੇ ਬੰਦ ਜਾਣ ਤੋਂ ਨਹੀਂ ਪਰ ਅਸੀਂ ਇਹ ਦੋਨੇ ਹਲਕਿਆਂ ਦੇ ਵਿੱਚ ਉਧਰ ਸੰਗਰੂਪ ਲੋਕ ਸਭਾ ਹਲਕਾ ਇਹ ਤੇ ਬਰਛਣ ਦਾ ਲੋਕ ਸਭਾ ਹਲਕਾ ਦੋਨਾਂ ਹਲਕਿਆਂ ਦੇ ਵਿੱਚ ਇਹਨਾਂ ਦਾ ਕੋਈ ਵੀ ਉਮੀਦਵਾਰ ਜਾਊਗਾ ਚਾਹੇ ਵੋਟਾਂ ਮੰਗਣ ਆਲਾ ਇਹਨਾਂ ਦਾ ਕੋਈ ਸਪੋਰਟਰ ਜਾਊਗਾ ਅਸੀਂ ਉਹਨਾਂ ਦਾ ਡਟ ਕੇ ਪਿੰਡਾਂ ਦੇ ਵਿੱਚ ਵੀ ਦਾਫਾ ਬਰੋਲ ਕਰਾਂਗੇ ਕਿ ਅਸੀਂ ਪਹਿਲਾਂ ਕਹਿ ਚੁੱਕੇ ਹਾਂ ਕਿ ਹਾਲ ਤਾਂ ਹੈ ਵੀ ਪਰਸੋਂ ਦੀ ਗੱਲ ਹੀ ਹੈ ਪਰਸੋਂ ਬੀਬਾ ਬਰਜਿੰਦਰ ਕੌਰ ਜਿਹੜਾ ਇਹਨਾਂ ਦੀ ਕੈਬਨਿਟ ਦਾ ਦਰਜਾ ਵੀ ਦਿੱਤਾ ਹੋਇਆ ਉਹਨਾਂ ਨੂੰ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਤੁਰੰਤ ਡੀਸੀ ਨੂੰ ਕਿਹਾ ਇਹਦਾ ਹੱਲ ਕਰੋ ਖਦੂ ਉਲਟਾ ਡੀਸੀ ਫੋਨ ਔਨ ਕਰਕੇ ਕਹਿੰਦਾ ਤੁਸੀਂ ਵੇਚੀ ਸੀਗੇ ਸਾਡਾ ਅਗੂ ਜਿਹੜਾ ਹੋਸ ਖਾਸ ਕਰਕੇ ਡੈਸਪਾ ਪਲਾਨ ਦਾ ਇਹ ਮਾਮਲੇ ਨੂੰ ਹੈਂਡਲ ਕਰ ਰਿਹਾ ਹੈ ਜਗਦੇਵ ਜੋ ਗੋਗੇ ਵਾਲਾ ਉਨੇ ਕਿਹਾ ਵੀ ਭਾਈ ਤੁਹਾਨੂੰ ਸਾਰੀ ਕਹਾਣੀ ਦਾ ਪਤਾ ਡੀਸੀ ਝੂਠ ਮਾਰ ਰਿਹਾ ਹੈ ਕਹਿੰਦਾ ਇਹ ਤਾਂ ਮੀਟਿੰਗ 'ਚ ਹੀ ਨਹੀਂ ਆਇਆ ਅੱਜ ਇਹ ਸ਼ੰਗਾਰਾ ਮਾਰ ਸੀਗਾ ਮੀਟਿੰਗ ਤੇ ਵੀ ਇਹ ਸ਼ੰਗਾਰਾ ਮਾਰ ਸੀਗਾ ਫੇਰ ਵੀ ਤੁਸੀਂ ਮਸਲਾ ਹੱਲ ਕਰਤਾ ਤੁਰਤ ਫਤ ਲਿਆ ਤੁਰਤ ਸਾਧ ਕੇ ਬਾਅਦ ਚ ਬਹਿ ਕੇ ਸਾਰਾ ਦਿਨ ਬਹਿ ਕੇ ਮੁਰਗੇ ਇਹ ਬੀਬਾ ਜੀ ਵੀ ਸੁਣ ਰਹੇ ਹੋਣਗੇ ਜਾਂ ਮੈਂ ਕਹੂੰਗਾ ਤੁਹਾਡੇ ਜਿਵੇਂ ਕਹਿੰਦੇ ਭਾਈ ਆ ਕਹਿੰਦੇ ਹੁਣ ਤੁਸੀਂ ਵੀ ਸ਼ੇਅਰ ਕਰਕੇ ਬੀਬਾ ਜੀ ਤੱਕ ਪਹੁੰਚਾ ਦਿਓ ਗੱਲਾਂ ਵੀ ਕੱਲ ਵੀ ਸਾਰਾ ਦਿਨ ਸਾਡੇ ਰਮੈਂਦੇ ਡੀਸੀ ਦਫਤਰ ਦੇ ਬਾਹਰ ਬੈਠ ਕੇ ਮੁਰਗੇ ਡੀਸੀ ਅੰਦਰ ਬੈਠਾ ਅੰਦਰ ਬੈਠੇ ਨੂੰ ਕੋਈ ਰਾਸ ਨਹੀਂ ਦਉਂਦੇ ਤੁਹਾਨੂੰ ਕਹਿੰਦੇ ਆਪਰੇ ਉੱਥੋਂ ਐਮਐਲ ਸਾਬ ਦਾ ਆਏ ਗਏ ਮੰਤਰੀ ਸਾਹਿਬ ਦਾ ਫੋਨ ਆਇਆ ਰਹੀ ਇਹ ਬੰਦੂ ਕਰੇ ਲੱਤੀ ਇਸ ਕਰਕੇ ਸਰਕਾਰ ਇਹਦਾ ਮਤਲਬ ਜਾਣਬੁੱਝ ਕੇ ਸਾਡੇ ਮੰਡਾ ਮਸਲੇ ਨੂੰ ਅਹੁੰਦਾਇਆ ਕਿ ਆਪਰੇ ਇਹ ਕਿਉਂ ਕਿ ਇਹ ਪਿੱਛੇ ਉਹਨਾਂ ਦੀ ਚਾਲ ਇਹ ਹੈ ਵੀ ਅਸਲ ਵਿੱਚ ਇਹ ਰੌਲਾ ਸਹੀ ਦਾ ਨਹੀਂ ਰੌਲਾ ਪਹਿੇ ਦਾ ਉਹ ਗੱਲਾਂ ਵੱਡੀਆਂ ਵੀ ਅੱਜ ਇਹਨਾਂ ਦੇ ਨਾਲ ਪਹਿਲਾਂ ਬਹੁਤ ਛੋਟਾ ਹੈ ਮਸਲੇ ਹੱਲ ਹੋਣ ਵਾਲੇ ਆਜ ਮੌਜੂਦਾ ਮਸਲਾ ਪਾਲਿਸੀ ਬਣੀ ਹੋਈ ਹੈ ਜਿਵੇਂ ਪ੍ਰਧਾਨ ਜਾਨੇ 100% 100% ਨੂੰ ਤਾਂ 15000 ਹੀ ਪਾਉਂਦੇ ਆ ਤੂੰ ਤਾਂ 100% ਦਾ ਮਾਮਲਾ ਸੀ ਅੱਗ ਵਾਲੇ ਮਾਮਲੇ ਤੇ ਸਾਰਾ ਦਿਨ ਤਸਿਲਦਾਰ ਹੈ ਪੁਲਿਸ ਪ੍ਰਸ਼ਾਸਨ ਉਹਦੇ ਨਾਲ ਸਾਰਾ ਦਿਨ ਮੀਟਿੰਗਾਂ ਚੱਲੀ ਜਾਂਦੀਆਂ ਅਸੀਂ ਕਰੀਦਾ ਐਕਸੀਡੈਂਟ ਦਾ ਮਾਮਲਾ ਹੈ ਇੱਥੇ ਚਾਹੇ ਪਰਚਾ ਕਰੋ ਨਹੀਂ ਜਦੋਂ ਕਿ ਥੋੜਾ ਕਾਨੂੰਨ ਇਹ ਕਹਿੰਦਾ ਹੈ ਵੀ 10 ਰੁਪਈਆ ਤੋਂ ਵੱਧ ਵੀ ਜੇ ਕੋਈ ਅੱਗ ਦੇ ਨਾਲ ਨੁਕਸਾਨ ਹੋ ਗਿਆ ਅਸੀਂ ਵਕੀਲਾਂ ਦੀਆਂ ਰਿਆ ਲੈਂਦੇ ਵੀ ਉਹਦੇ ਤੇ ਤੁਰੰਤ 343 ਧਾਰਾ ਲਾ ਕੇ ਪਕੜਾ ਦਾ ਹੋਣਾ ਚਾਹੀਦਾ ਉਸ ਮਾਮਲੇ ਜੀ ਦੀ ਨਹੀਂ ਆਂ ਗਈ ਨਹੀਂ ਹੁਣ ਸਿੱਧੀ ਆਂ ਗਈ ਨਹੀਂ ਬਿਜਲੀ ਬੋਰਡ ਦੀ ਕਾਰਪੋਰੇਸ਼ਨ ਉਹਦੇ ਪਾਸਾ ਦਰਜ ਕਰਮੋ ਤੇ ਆ ਕੋਈ ਤਾਂ ਬਿਜਲੀ ਬੋਰਡ ਤੇ ਪarcha ਦਰਜ ਕਰਤਾ ਨਾ ਇਸ ਦਾ ਗੁੰਦਹਾਈ ਮੱਚੀ ਜਿਹੜੇ ਸਾਰੇ ਏਰਮਾਨ ਮੱਚ ਗਏ ਸੁਪਨੇ ਮੱਚ ਗਏ ਉਹ ਕੀ ਕਰੂ ਕਿਸਾਨ ਉਹਦੇ ਬਾਰੇ ਕੋਈ ਖਿਆਲ ਸੋ ਇਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਸਾਡੇ ਲੋਕਾਂ ਨੇ ਬਹੁਤ ਬੁਢਨਾਮੀ ਸਾਂ ਉਮੀਦਾਂ ਆਸਾਂ ਲਾਈਆਂ ਸੀਗਾ ਤੇ ਵੱਡੀ ਜਿੱਤ ਉਹਨਾਂ ਦੀ ਝੋਲੀ ਚ ਪਈ ਸੀ ਬੰਮੇ ਸੀਟਾਂ ਦੇ ਕੇ ਅੱਜ ਉਹਨਾਂ ਨੇ ਸਾਰਾ ਉਹ ਗੱਲ ਨੂੰ ਸੱਚੀ ਕਹਾਤਾ ਕਿ ਪਹਿਲਾਂ ਸੀ ਤਾਂ ਸਾਡੀ ਦਿੱਤੇ ਬੰਦੇ ਪਹਿਲਾਂ ਕਹੇ ਤਾਂ ਸੋਣਾ ਤੋਂ ਇਹ ਦੂਜਿਆਂ ਨੂੰ ਚੰਗੇ ਦਿਖਾ ਦੇਣਗੇ ਅਜਾ ਦੂਜਿਆਂ ਨੂੰ ਚੰਗੇ ਦਿਖਾਉਣ ਲੱਗੇ ਹੋਏ ਆ ਸੋ ਇਸ ਕਰਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਠੀਕ ਹੈ ਅਜੇ ਸਾਡੀ ਤਾਕਤ ਉਹਨਾਂ ਦੇ ਮੁਕਾਬਲੇ ਘੱਟ ਹੋ ਉਹਨਾਂ ਨੂੰ ਮਾਰ ਹੂੰ ਕਪਾ ਸੱਤਾ 'ਚ ਜਿਹੜਾ ਵੀ ਬੰਦਾ ਆ ਜਾਂਦਾ ਉਹਨਾਂ ਨੂੰ ਮਾਰ ਹੁੰਦਾ ਹੀ ਹੈ ਸੱਤਾ ਦਾ ਨਸ਼ਾ ਇਹੋ ਜਿਹਾ ਪਰ ਕੋਈ ਗੱਲ ਨਹੀਂ ਦੇਖਾਂਗੇ ਦੋ ਹੱਥ ਨਾਲ ਪਿੰਡਾਂ ਦੇ ਵਿੱਚ ਵੀ ਜੱਟਾਂ ਦਾ ਵਿਰੋਧ ਹੋਊਗਾ ਕਰਾਓ ਦੋਨਾਂ ਦਾ ਕਰਾਂਗੇ ਕਿ ਪੂਰੇ ਪੰਜਾਬ ਦੇ ਵਿੱਚ ਕਰਾਂਗੇ ਦੋ ਦਾ ਇੱਕ ਵਾਰੀ ਦੋ ਦਾ ਜੇ ਨਹੀਂ ਸੁਣਦੇ ਖੇਡਲਾ ਸੋਚਿਆ ਜੇ ਸੂਬਾ ਕਰੀਏ ਅਸੀਂ ਕੇਰਾ ਸੁਧਾਰਤ ਪਰ ਨਾਲ ਆਵਾਂਗੇ ਧਰਨਾ ਲਾਉਣ ਦਾ ਮਤਲਬ ਅਸੀਂ ਬਾਤ ਚ ਲੈ ਗਏ ਜਿੱਧਰ ਨਿਕਲ ਜੇ ਅਸੀਂ ਨਾ ਮਗਰਾ ਵੀ ਕਰਿਆ ਕਰਾਂ ਨਿਕਲਣਾ ਦੇ ਵਿੱਚ ਰੋਡਾਂ ਦੇ ਵਿੱਚ ਆ ਕੇ ਸੱਤਾਂ ਨੂੰ ਖਾਲਾ ਬਣਾਉਣਾ ਹੈ ਸਾਡਾ ਮਤਲਬ ਇਹ ਹੈਗਾ ਤੇ ਉੱਥੇ ਵੀ ਸੁਣਵਾਈ ਅਗਲਾ ਕਹਿੰਦਾ ਬਾਤ ਚ ਬੈਠੇ ਆ ਤੇ ਨਾਲ ਉਹ ਲੋਕ ਜਿਹੜੇ ਸਾਨੂੰ ਕਦੇ ਅਸੀਂ ਸੜਕਾਂ ਤੇ ਜਾਂਦੇ ਆ ਕਿ ਉਹ ਰੇਲਾ ਦੇ ਜਾਂਦੇ ਜਿਹੜੇ ਕਹਿੰਦੇ ਹੁੰਦੇ ਆ ਜੇਕਰ ਹੁਣ ਲੋਕ ਪਰੇਸ਼ਾਨ ਹੁੰਦੇ ਆ ਤੁਸੀਂ ਉਹਨਾਂ ਦੇ ਬਾਰਾਂ ਚ ਜਾਓ ਹੁਣ ਅਸੀਂ 12000 ਲੱਗੇ ਆ ਜਾਣ ਉਹ ਲੋਕ ਵੀ ਸਾਡੀ ਇੱਡੀ ਬਾਝੋਂ ਗੱਲ ਹੈ ਪਰ ਵਾਅਦਾ ਕੀਤੀ ਹੋਈ ਗੱਲ ਹੈ ਇਹਦੇ ਵਿੱਚ ਕੋਈ ਦਿੱਕਤ ਦਿੱਕਤ ਨਹੀਂ ਸਾਰੇ ਮੰਨ ਰਹੇ ਐ ਉਹ ਜਿਹੜਾ ਡੀਸੀ ਮੰਨ ਰਹੇ ਹੈ ਵੀ ਇਹਦੇ ਤੇ ਚੋਣ ਜਾਬ ਦਾ ਕੋਈ ਮਾਮਲਾ ਨਹੀਂ ਤੇ ਪਹਿਲਾਂ ਸਿੱਧਾ ਸਾਡੇ ਤਿਰੋਹਣ ਚੋਣ ਜਾਬ ਦੇ ਦੌਰਾਨੇ ਮਾਜੂਬ ਬਣਾਈ ਹੋਈ ਹੈ ਹਾਂ ਇੱਕ ਦੋ ਇੱਕ ਕਰਾਈਂ ਕਰਾਜੋ ਮੈਂ ਵੀ ਸਾਰੇ ਵਾਅਦਾ ਕਰਨਾ ਚਾਹਵਾ ਪਹਿਲਾਂ ਤਾਂ ਸਾਰੇ ਦਾ ਧੰਨਵਾਦ ਤੁਹਾਡੇ ਮਾਣਯੋਗ ਰਾਮ ਜੀ ਜਿਹੜੇ ਸਾਡੇ ਸਾਰੇ ਦਰਸ਼ਕ ਲੋਕ ਸੁਣ ਰਹੇ ਐ ਕਿਤੇ ਲੋਕ ਸੁਣ ਰਹੇ ਐ ਉਹਨਾਂ ਨੂੰ ਸਨੇਹਾ ਜੋੜਦਾਰ ਕਿ ਪਹਿਲੀਆਂ ਸਰਕਾਰੋਂ ਤਾਂ ਮਾੜੀਆਂ ਸੀਗੀਆਂ ਸੀਗੀਆਂ ਇਹਨ ਕਰਕੇ ਲੋਕਾਂ ਨੇ ਰੱਦ ਕੀਤਾ ਨਵੀਂ ਸਰਕਾਰ ਲਿਆਂਦੀ ਆਪਾਂ ਇਹ ਸਰਕਾਰ ਨੂੰ ਮਾੜੀ ਨਿਕਲੀ ਐ ਤੁਹਾਡੇ ਮਾਧਿਅਮ ਨੂੰ ਅਸੀਂ ਜ਼ੋਰ ਨਾਲ ਲੋਕਾਂ ਨੂੰ ਇਹ ਕਹਿਣੀ ਚਾਹੁੰਦੇ ਆ ਕਿ ਜੇ ਤੁਸੀਂ ਆਪਦੇ ਮਸਲੇ ਹੱਲ ਕਰਾਉਣੇ ਆ ਇੱਕ ਇੱਕ ਦੇ ਸੰਸਦ ਚ ਬਣਾ ਨਹੀਂ ਹੋਣੇ ਉਹਨਾਂ ਨੂੰ ਸੱਦਾ ਕਿ ਇੱਕ ਇੱਕ ਦੇ ਸੰਸਦ ਦੇ ਮੈਦਾਨ ਚ ਜਾਜੋ ਜਿਹੜੀ ਮਰਜ਼ੀ ਗੱਲ ਨੂੰ ਤੋਂ ਮੜਾ ਲਓ ਜਿਹੜੀ ਮਰਜ਼ੀ ਗੱਲ ਕਰਾਓ ਕੀ ਪ੍ਰੋਗਰਾਮ ਕੀ ਅਗਲਾ ਤੁਹਾਡਾ ਅਗਲਾ ਪ੍ਰੋਗਰਾਮ ਦੇਖੋ ਸਾਰੇ ਸਿੱਧਰਣੇ ਉਹਨਾਂ ਦੇ ਮੰਤਰੀਆਂ ਦੇ ਬਾਰੇ ਚ ਕਦੋਂ ਤੋਂ ਤੇ ਨਾਲ ਅਸੀਂ ਜਿੰਨੇ ਪਿੰਡ ਐ ਸਾਰੇ ਏਰੀਏ ਦੇ ਜਿੱਥੇ ਜਾਣ ਉਥੇ ਪ੍ਰੋਬੋਧ ਵੀ ਕਰਾਂਗੇ ਤੇ ਆਪਣੇ ਦੌਰ ਤੇ ਮੈਂ ਹੰਬੀ ਲਾਵਾਂਗੇ ਸਾਰੇ ਪਿੰਡਾਂ 'ਚ ਕਿ ਆ ਇਹਨਾਂ ਦਾ ਬਿਹਾਰ ਆ ਸਾਹਮਣੇ ਤਰਨੇ ਕਦੋਂ ਸ਼ੁਰੂ ਕਰਨਗੇ 5 ਦਿਨ ਤੋੜੀ 5 ਮਹੀਨੋਂ ਦੋਨੇ ਮੰਤਰੀਆਂ ਦੇ ਦੋਨੋਂ ਦੋਨਾਂ ਤਾਂ ਹੋਊਗਾ ਜੀ ਕਿਹੜੇ ਕਿਹੜੇ ਮੰਤਰੀ ਆ ਉਧਰ ਉਮੀਦ ਹੈ ਰਹੇਗਾ ਸਿੱਧ ਕੁੜੀਆਂ ਸਾਹ ਬਹਿਗੇ ਆ